Times Now Punjab.
ਨਾਮ ਦੱਸ ਦਿਓ ਭਾਜੀ।
ਮੇਰੀ ਅੰਮ੍ਰਿਤ ਕਾਲੋਂ ਕਾਲੋਂ ਬੱਸ ਚੱਲਦੀ, ਮੇਰੀ ਮਿੰਨੀ ਬੱਸ ਚੱਲਦੀਆਂ ਇਹਨੂੰ
ਇਹ ਕੀ ਹੋਇਆ ਕਿ ਅੱਜ ਅੱਡਾ ਬੰਦ ਕਰਤਾ ਸਵੇਰੇ ਸਵੇਰੇ?
ਕਲਾਨੌਰ ਤੋਂ ਧਿਆਨਪੁਰ, ਡੇਰਾ ਬਾਬਾ ਨਾਨਕ ਚੱਲਦੀਆਂ ਬੱਸਾਂ।
ਅੱਜ ਅੱਡਾ ਬੰਦ ਕਰਤਾ, ਕੀ ਵਜ੍ਹਾ ਹੋ ਗਈ ਹੈ?
ਇਹ ਭਾਜੀ ਇਹਦੇ ਰੋਜ਼ ਚੋਰੀ ਹੁੰਦੀ, ਬੈਟਰੀ ਚੋਰੀ ਹੁੰਦੀ ਆ, ਤੇਲ ਚੋਰੀ ਹੁੰਦਾ ਗੱਡੀਆਂ 'ਚੋਂ, ਸਭ ਕੁਝ ਚੋਰੀ ਹੁੰਦਾ। ਪੁੱਛਦਾ ਹੀ ਕੋਈ ਨਹੀਂ ਇੱਥੇ। ਜਦੋਂ ਕਮੇਟੀ ਘਰ ਪੁੱਛੀਏ ਤਾਂ ਉਹ ਕਹਿੰਦੇ ਅਸੀਂ ਆ ਇਹਦੀ ਪਰਚੀ ਲੈਂਦੇ ਆ ਤੁਹਾਡੇ ਇੱਥੇ ਅੱਡੇ ਦੀ ਜਗ੍ਹਾ ਦੀ, ਤੇ ਬੈਟਰੀਆਂ ਚੋਰੀ ਹੁੰਦੀਆਂ, ਤੇਲ ਚੋਰੀ ਹੁੰਦਾ। ਬੜੀ ਵਾਰੀ, ਤਿੰਨ ਵਾਰੀ ਤੇ ਮੇਰੀ ਗੱਡੀਆਂ 'ਚ ਹੋਇਆ।
ਤੇ ਕਦੀ ਸ਼ਿਕਾਇਤ ਨਹੀਂ ਕੀਤੀ ਕੋਈ ਇਹਨਾਂ ਨੇ?
ਕੀਤੀ ਬੜੀ ਵਾਰੀ, ਉਹ ਕਹਿੰਦੇ ਅਸੀਂ ਜਗ੍ਹਾ ਦੀ ਪਰਚੀ ਲੈਂਦੇ ਆ, ਕੋਈ ਇੱਥੇ ਹੈ ਨਹੀਂ ਆ।
ਕੀ ਮੰਗ ਕਰਦੇ ਹੋ ਕਾਰਪੋਰੇਸ਼ਨ?
ਮੰਗ ਕਾਰਪੋਰੇਸ਼ਨ ਇਹੋ ਕਰਦੇ ਆ ਵੀ ਸਾਡਾ ਇੱਥੇ ਜੇ ਵਾਲੀ ਵਾਰਸ ਰੱਖੇ, ਜੇ ਪਰਚੀ ਲੈਂਦੇ ਆ ਚਾਲੀ ਜਗ੍ਹਾ ਦੀ ਪਰਚੀ ਲੈਂਦੇ ਆ ਤੇ ਜਗ੍ਹਾ ਦੀ ਪਰਚੀ ਲੈਂਦੇ ਆ।
ਇਹ ਭਾਜੀ ਗੱਲਾਂ ਕਰਨਾ ਜੋ ਮਰਜ਼ੀ ਕਰੀ ਜਾਓ, ਜੋ ਮਰਜ਼ੀ ਦੱਸੀ ਜਾਓ। ਇਹਨਾਂ ਦੀ ਜਿੰਨੀ ਵਾਰ ਮੇਰੇ ਨਾਲ ਗੱਲਬਾਤ ਹੋ ਗਈ, ਅੱਜ ਅੱਜ ਅਸੀਂ ਬੰਦੇ ਰੱਖ ਦਿੱਤੇ ਆ, ਸਵੇਰੇ ਬੰਦੇ ਆ ਜਾਣੇ ਆ, ਇੱਥੇ ਕੋਈ ਬੰਦਾ ਨਹੀਂ ਆਉਂਦਾ। ਇਹਨਾਂ ਦੀ ਸਾਡੀ ਕੋਈ ਯੂਨੀਅਨ ਦੀ ਮੀਟਿੰਗ ਹੋਈ, ਇਹਨਾਂ ਨੇ ਕਿਹਾ ਅਸੀਂ ਪੰਜਾਹ ਹਜ਼ਾਰ ਰੁਪਇਆ ਅਸੀਂ ਅੱਡੇ ਦੇ ਵਿੱਚ ਲਾਵਾਂਗੇ। ਅਜੇ ਤੱਕ ਕੋਈ ਅੱਡੇ ਦਾ ਕੋਈ ਸੁਧਾਰ ਨਹੀਂ ਹੈਗਾ, ਕੋਈ ਸਹੂਲਤ ਨਹੀਂ ਸਾਡੇ ਵਾਸਤੇ ਹੈਗੀ।
ਕੋਈ ਕੋਈ ਸਹੂਲਤ ਨਹੀਂ ਦਿੱਤੀ।
ਨਾ ਸਾਡੇ ਕੋਲ ਬਹਿਣ ਲਈ ਜਗ੍ਹਾ, ਨਾ ਸਾਡੇ ਕੋਲ ਉੱਠਣ ਲਈ ਜਗ੍ਹਾ। ਮੀਂਹ ਪੈਂਦਾ ਤੇ ਬਾਹਰ ਅਸੀਂ ਭੇਜਦੇ ਫਿਰਦੇ ਹਾਂ, ਛੱਤਾਂ ਇਹਨਾਂ ਦੀਆਂ ਚੋਂਦੀਆਂ ਫਿਰਦੀਆਂ ਨੇ। ਤੇ ਪਰਚੀ ਇਹਨਾਂ ਦੀ ਇੱਕ ਸੌ ਤੇ ਤੀਹ ਰੁਪਈਏ ਆ।
ਉਹ ਵੀ ਸਾਡੇ ਨਾਲ ਵਧਾਈ ਹੈ, ਕਹਿ ਗਏ ਆ ਵੀ ਤੁਹਾਨੂੰ ਸਹੂਲਤ ਦੇਵਾਂਗੇ।
ਕਹਿ ਕੇ ਇਹਨਾਂ ਨੇ ਸਾਡੇ ਨਾਲ ਗੱਲਬਾਤ ਹੋਈ ਆ, ਸਾਨੂੰ ਤੁਹਾਨੂੰ ਸਹੂਲਤ ਦਿਆਂਗੇ, ਸਾਨੂੰ ਕੋਈ ਸਹੂਲਤ ਨਹੀਂ ਅਜੇ ਤੱਕ ਮਿਲੀ। ਇੰਨੀ ਕਿ ਇਹਨਾਂ ਦੀ ਮਿਹਰਬਾਨੀ ਜ਼ਰੂਰ ਆ ਵੀ ਜਦੋਂ ਮਰਜ਼ੀ ਆ ਕੇ ਤੇ ਪਰਚੀ ਵਧਾ ਦਿਓ।
ਹਾਂ, ਇਹ
ਤੀਹ ਤੋਂ ਪੰਜਾਹ ਕੀਤੇ ਆ।
ਮਤਲਬ ਇਹਨਾਂ ਦੀ ਪਰਚੀ ਦਸ ਰੁਪਈਏ ਹੀ ਸਿਰਫ ਸਿੰਗਲ, ਹੁਣ ਜਿਹੜੀ ਇਹਨਾਂ ਦੀ ਪਰਚੀ ਆ ਪੰਜਾਹ ਰੁਪਈਏ ਜਾਣ ਵੀ ਤੇ ਆਉਣ ਵੀ। ਪਹਿਲੋਂ ਕੋਈ ਪਰਚੀ ਇੱਥੇ ਜਿਹੜੀ ਸਿਰਫ ਦਸ ਰੁਪਈਏ ਹੁੰਦੀ ਸੀ, ਹੁਣ ਇੱਥੇ ਤੇ ਕੋਈ ਇਹਨਾਂ ਕੋਲ ਸਹੂਲਤ ਤੇ ਕੋਈ ਹੈ ਨਹੀਂ। ਦੂਜੇ ਨੰਬਰ ਤੇ ਤੁਸੀਂ ਵੇਖੋ ਜਾਮ ਲੱਗੇ ਆ ਚਾਰ ਸਵੇਰੇ, ਜਿਹੜਾ ਮਰਜ਼ੀ ਗੱਡੀ ਬੂਹੇ ਗਾੜੀ ਖਿਲਾਰ ਜਾਂਦਾ, ਜਾਂ ਕੋਈ ਗੱਡੀ ਭੱਜ ਜਾਂਦੀ ਆ, ਕੋਈ ਗੱਲਬਾਤ ਹੋ ਜਾਂਦੀ ਆ, ਉਹ ਵੀ ਡਰਾਈਵਰ ਕੰਡਕਟਰ ਪੈਸੇ ਭਰਨ, ਪਰ ਡਰਾਈਵਰਾਂ ਕੰਡਕਟਰਾਂ ਦੇ ਨਾਂ ਤੇ ਪੈਸੇ ਪੈਣ ਡਏ ਆ। ਹੁਣ ਇਹ ਜਿਹੜੀ ਗਰੀਬ ਬੰਦੇ ਦਾ ਤੇਲ ਨਿਕਲ ਗਿਆ ਵਾ, ਇਹ ਤੁਸੀਂ ਲਾ ਲਓ ਕੰਡਕਟਰ ਦੇ ਖਾਤੇ ਪੈ ਗਿਆ।
ਇਹ ਡਰਾਈਵਰ ਦੇ ਖਾਤੇ ਪੈਣਾ।
ਉਹ ਜਿਹੜਾ ਵਾ ਪੰਜ ਸੌ ਰੁਪਈਏ ਜੋ ਦਿਹਾੜੀ ਜਾਂ ਤੇ ਤੇਲ ਪਊਗਾ ਤੇ ਜਾਂ ਆਪਣਾ ਘਰ ਦੇ ਬੱਚੇ ਪਾਲੂਗਾ। ਤੇ ਸਵੇਰੇ ਇਹਨਾਂ ਦੀ ਗੱਲਬਾਤ ਹੋਈ ਆ, ਇਹਨਾਂ ਨੇ ਕਿਹਾ ਵੀ ਸਾਡਾ ਕੋਈ ਜ਼ਿੰਮੇਵਾਰੀ ਨਹੀਂ ਬਣਦੀ, ਕੋਈ ਸਾਡਾ ਕੋਈ ਮਤਲਬ ਨਹੀਂ ਇਹਦੇ ਨਾਲ।
ਕਿਹਨਾਂ ਵੱਲੋਂ ਕਿਹਾ ਗਿਆ ਜੀ ਸਾਡੀ ਜ਼ਿੰਮੇਵਾਰੀ ਨਹੀਂ ਬਣਦੀ?
ਇਹ ਕਮੇਟੀ ਵੱਲੋਂ ਕਿਹਾ ਗਿਆ ਜੀ,
ਕਮੇਟੀ ਨੇ ਬੰਦੇ ਰੱਖੇ ਜਿਹੜੇ ਜਿਹੜੇ
ਜਿਹੜੇ ਪਰਚੀ ਕੱਟਦੇ,
ਪਰਚੀ ਕੱਟਦੇ ਜਿਹੜੇ, ਇਹਨਾਂ ਨੇ ਇਹ ਗੱਲ ਕਹੀ ਗਈ ਆ ਵੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ।
ਬੰਦੇ ਰੱਖੇ, ਜਿਹੜੇ ਕ- ਪਰਚੀ ਕੱਟਦੇ ਆ।
ਤੇ ਅੱਜ ਤੋਂ ਇੱਕ ਮਹੀਨਾ ਪਹਿਲੋਂ ਇਹਨਾਂ ਨੇ ਕਿਹਾ ਵੀ ਅਸੀਂ ਤਿੰਨ ਬੰਦੇ ਰੱਖ ਦਿੱਤੇ ਆ। ਮੇਰੇ ਨਾਲ ਜਦੋਂ ਮਰਜ਼ੀ ਜਵਾਬ ਸਵਾਲ ਕਰ ਸਕਦੇ ਆ। ਮੈਨੂੰ ਅੱਜ ਤੋਂ ਤਿੰਨ ਮਹੀਨੇ ਪਹਿਲੋਂ ਕਹਿੰਦੇ ਵੀ ਅਸੀਂ ਦੋ ਬੰਦੇ ਰੱਖ ਦਿੱਤੇ ਆ, ਇਹ ਰਾਤ ਨੂੰ ਨੈਟ ਤੇ ਚੌਂਕੀਦਾਰਾਂ।
ਕਾਹਦੇ ਵਾਸਤੇ ਰੱਖੇ? ਪਰਚੀ ਕੱਟਣ ਵਾਸਤੇ? ਰਾਈਟ। ਤੇ ਲੱਭਾ ਕੋਈ ਚੌਂਕੀਦਾਰ ਰਾਤ ਨੂੰ?
ਕੋਈ ਚੌਂਕੀਦਾਰ ਨਹੀਂ ਹੈ ਜੀ, ਹਵਾ ਦੇ ਵਿੱਚ ਹੀ ਆ।
ਨਹੀਂ, ਕੋਈ ਨਹੀਂ ਜੀ, ਆਵਾਜ਼ ਹੀ ਹੈ ਜੀ ਸਭ।
ਹਾਂ,
ਤੇ ਕੁਛ ਨਹੀਂ ਅੱਜ ਹੋਈ ਤੇ ਫੋਨ ਗਿਆ ਸੀ ਮੈਨੂੰ ਇੱਥੋਂ ਇੰਸਪੈਕਟਰ ਦਾ ਤੇ ਮੈਂ ਦਫ਼ਤਰੋਂ ਹਾਜ਼ਰ ਹੋ ਗਿਆ ਉਸੇ ਵਕਤ। ਇਹਨਾਂ ਵੱਲੋਂ ਜਾ- ਦੱਸਿਆ ਜਾ ਰਿਹਾ ਕਿ ਸਾਡਾ ਤੇਲ ਚੋਰੀ ਹੋਇਆ ਵਾ, ਠੀਕ ਹੈ ਜੀ, ਤੇ ਇਹਨਾਂ ਨੇ ਰਸਤਾ ਬੰਦ ਕਰਤਾ ਸੀ, ਜਿਹਦੇ ਨਾਲ ਸਰਕਾਰੀ ਜਿਹੜੀ ਇਨਕਮ ਹੈ ਉਹਦੇ 'ਚ ਵਿਘਨ ਪੈ ਰਿਹਾ ਸੀ। ਤੇ ਉਹ ਇਹਨਾਂ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਰਸਤਾ ਖੋਲ੍ਹੋ ਸਾਡਾ, ਸਾਡੀਆਂ ਗੱਡੀਆਂ ਚੱਲਣ ਤੇ ਪਰਚੀਆਂ ਜਿਹੜੀਆਂ ਉਹ ਕੱਟੀਆਂ ਜਾਣ, ਤੇ ਜੋ ਵੀ ਫੈਸਲਾ ਤੁਸੀਂ ਰਿਟਨ ਦੇ ਵਿੱਚ ਲਿਖ ਕੇ ਦਿਓ, ਜੋ ਤੁਹਾਡੀ ਪ੍ਰੋਬਲਮ ਹੈ ਉੱਥੇ ਸਾਹਿਬ ਨਾਲ ਗੱਲ ਕਰਾ ਦਿੰਦੇ ਆ, ਅਸਿਸਟੈਂਟ ਕਮਿਸ਼ਨਰ ਸਾਹਿਬ ਨੇ, ਕਮਿਸ਼ਨਰ ਸਾਹਿਬ ਨੇ ਜਾਂ ਉਹਨਾਂ ਜੋ ਵੀ ਇਹਨਾਂ ਦੀ ਪ੍ਰੋਬਲਮ ਹੋਏਗੀ ਉਹ ਹੱਲ ਕੀਤੀ ਜਾਵੇਗੀ।
ਸਰ, ਇਹਨਾਂ ਦੀ ਮੰਗ ਹੈ ਕਿ ਰਾਤ ਨੂੰ ਚੌਂਕੀਦਾਰ ਚਾਹੀਦਾ, ਵਾਕਈ ਚੌਂਕੀਦਾਰ ਕੋਈ ਨਹੀਂ ਰੱਖਿਆ ਇੱਥੇ ਜੀ?
ਨਹੀਂ, ਉਹ ਤੇ ਹੁਣ ਇਹ ਆ ਨਾ ਵੀ ਦੱਸਣਗੇ ਉੱਥੇ ਆਣ ਕੇ ਤੇ ਜੋ ਵੀ ਹੋਏਗਾ, ਜੇ ਚੌਂਕੀਦਾਰ ਦਾ ਤੇ ਚੌਂਕੀਦਾਰ ਵੀ ਲਾਇਆ ਜਾਏਗਾ।
ਭਾਜੀ, ਦੋ ਤਿੰਨ ਮਹੀਨਿਆਂ ਤੋਂ ਮੰਗ ਕਰ ਰਹੇ ਆ।
ਇਹਦਾ ਆਉਣ ਵਾਲੇ ਸਮੇਂ ਦੇ ਵਿੱਚ
ਦੇਖੋ ਜੀ, ਰੱਖਾਂਗੇ ਜ਼ਰੂਰ, ਠੀਕ ਹੈ। ਸੁਪਰਡੈਂਟ ਬੱਸ ਸਟੈਂਡ ਦੇ ਉੱਤੇ ਇੱਥੇ ਲਾਇਆ ਵਾ, ਉਹ ਇਸ ਵਕਤ ਡਿਊਟੀ ਤੇ ਹਾਜ਼ਰ ਨਹੀਂ ਤੇ ਮੈਂ ਉੱਥੋਂ ਦਫ਼ਤਰੋਂ ਆ ਗਿਆ ਵਾਂ ਫੋਨ ਦੇ ਉੱਤੇ, ਤੇ ਆਪਾਂ ਅਰੇਂਜਮੈਂਟ ਕਰਾਂਗੇ, ਜੋ ਵੀ ਕਰਨਾ ਉਹਨਾਂ ਜ਼ਰੂਰ ਕਰਾਂਗੇ, ਸਾਹਿਬ ਨੂੰ ਦੱਸਾਂਗੇ, ਉਹਨਾਂ ਦੇ ਨੌਲੇਜ 'ਚ ਲਿਆਵਾਂਗੇ ਤੇ ਲਾਵਾਂਗੇ ਜੋ ਵੀ ਕਮੀਆਂ ਪੇਸ਼ੀਆਂ
ਬਾਬਾ ਲਿਆ ਗੱਡੀ ਕੱਢ ਕੇ।
ਇੱਕ ਆਪਣਾ ਨਾਮ ਤੇ ਡੈਜੀਕੇਸ਼ਨ ਦੱਸ ਦਿਓ ਜੀ।
ਹੋਣਗੀਆਂ। ਮੇਰਾ ਨਾਮ ਕੁਲਵਿੰਦਰ ਸਿੰਘ ਆ ਤੇ ਸੁਪਰਡੈਂਟ ਗ੍ਰੇਡ ਟੂ ਕਾਰਪੋਰੇਸ਼ਨ।
ਹਾਂਜੀ, ਸਵੇਰੇ ਸਵੇਰੇ ਨਾ ਬੱਸ ਸਟੈਂਡ ਬੰਦ ਕੀਤਾ ਗਿਆ ਸੀ ਕੁਝ ਪ੍ਰਾਈਵੇਟ ਬੱਸਾਂ ਵੱਲੋਂ, ਤੇ ਕੀ ਮਾਮਲਾ ਜੀ ਸਾਰਾ?
ਹਾਂਜੀ, ਮੈਂ ਸਬ ਇੰਸਪੈਕਟਰ ਜਗਤਾਰ ਸਿੰਘ, ਇੰਚਾਰਜ ਚੌਕੀ ਸਾਹਿਬ, ਬੱਸ ਸਟੈਂਡ ਬਟਾਲਾ। ਸਾਡੇ ਕੋਈ ਨਿੱਜੀ ਕੰਪਨੀ ਦੀਆਂ ਬੱਸਾਂ ਦਾ ਕਾਰਪੋਰੇਸ਼ਨ ਵਾਲਿਆਂ ਦੇ ਨਾਲ ਇਸ ਗੱਲ ਤੋਂ ਚੱਲ ਰਿਹਾ ਸੀ ਦੋ ਦਿਨ ਤੋਂ ਵੀ ਸਾਡੀਆਂ ਰਾਤ ਬੱਸਾਂ ਦੇ ਨਾਲ ਕੋਈ ਛੇੜਛਾੜ ਕਰ ਰਿਹਾ ਹੈ, ਸ਼ਾਇਦ ਡੀਜ਼ਲ ਕੱਢਣ ਦੀ ਕੋਸ਼ਿਸ਼ ਕਰ ਰਿਹਾ ਹੈ, ਤੇ ਤੁਸੀਂ ਜੇ ਪਰਚੀ ਕੱਟਦੇ ਹੋ ਤਾਂ ਸਾਨੂੰ ਚੌਂਕੀਦਾਰ ਵੀ ਦਿਓ, ਸਾਡੀ ਰਾਤ ਦੀ ਨਿਗਰਾਨੀ ਜਿਹੜੀ ਗੱਡੀਆਂ ਦੀ ਚੌਂਕੀਦਾਰ ਲੱਗੇ। ਉਹ ਇਸ ਤਰ੍ਹਾਂ ਦਾ ਲੈ ਕੇ ਇਹਨਾਂ ਦਾ ਕੋਈ ਸਵੇਰੇ ਤਕਰਾਰ ਸੀਗਾ। ਫਿਰ ਸਾਡੇ ਕੋਲ ਆਏ, ਇਹਨਾਂ ਕੰਪਲੇਂਟ ਦਰਜ ਕਰਵਾਈ ਹੈ ਔਰ ਦੋਨਾਂ ਨੂੰ ਟਾਈਮ ਦਿੱਤਾ ਹੋਇਆ, ਬੈਠ ਕੇ ਆਪਾਂ ਇਹਦਾ ਹੱਲ ਕਰ ਲੈਂਦੇ ਹਾਂ।
ਇੱਕ ਚੀਜ਼ ਉਹਨਾਂ ਵੱਲੋਂ ਹੋਰ ਕਿਹਾ ਗਿਆ ਵਾ ਕਿ ਹਾਂ, ਬੱਸ ਸਟੈਂਡ ਦੇ ਵਿੱਚ ਪੁਲਿਸ ਚੌਂਕੀ ਵੀ ਹੈਗੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਸਾਡੇ ਬੱਸਾਂ ਦਾ ਤੇਲ ਨਿਕਲ ਜਾ ਰਿਹਾ ਵਾ।
ਦੇਖੀਏ ਜੀ, ਹੁਣ ਸਾਰੇ ਡਿਸਟ੍ਰਿਕਟ ਦੀਆਂ ਜਾਂ ਅ, ਬੱਸਾਂ ਨਿੱਜੀ ਕੰਪਨੀ ਵੀ ਇੱਥੇ ਸਾਰੇ ਖੜ੍ਹਦੀਆਂ ਨੇ। ਇਹ ਤਾਂ ਥੋੜ੍ਹੀ ਨਗਰ ਨਿਗਮ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਰਾਤ ਜਿਹੜਾ ਪ੍ਰਾਈਵੇਟ ਚੌਕੀਦਾਰ ਲਾਵੇ, ਜੇ ਕੋਈ ਛੇੜਛਾੜ ਕਰਦਾ ਜਾਂ ਕੋਈ ਥਰਡ ਪਰਸਨ ਨਜ਼ਰ ਆਉਂਦਾ ਬਾਹਰੋਂ ਤੇ ਸਾਡੇ ਨਾਲ ਤਾਲਮੇਲ ਕਰੇ। ਹੁਣ ਕੱਲੀ ਕੱਲੀ ਗੱਡੀ ਦੀ ਨਿਗਰਾਨੀ ਕਰਨੀ ਜਾਂ ਇਸ ਤਰ੍ਹਾਂ ਦਾ ਜਿਹੜਾ ਪੁਲਿਸ ਦੇ ਵਾਸਤੇ ਇੰਨੀ ਸਟਰੈਂਥ ਨਹੀਂ ਹੈ ਸਾਡੇ ਕੋਲ। ਪ੍ਰਾਈਵੇਟ ਜਿਹੜਾ ਚੌਂਕੀਦਾਰ ਹੈ ਨਾਈਟ ਦਾ, ਉਹ ਲੱਗਣਾ ਜ਼ਰੂਰੀ ਆ। ਉਹ ਨਗਰ ਨਿਗਮ ਦੇ ਨਾਲ ਅਸੀਂ ਤਾਲਮੇਲ ਕਰਦੇ ਹਾਂ ਔਰ ਸਿਫਾਰਸ਼ ਕਰਦੇ ਹਾਂ।
Times Now Punjab.